ਨਮਸਕਾਰ, ਮੈਂ ਐਸ.ਐਮ. ਸਿੱਧੂ, ਭਾਰਤ ਦੇਸ਼ ਦਾ ਸੱਚਾ ਹਿੰਦੁਸਤਾਨੀ। ਸੱਚਾ ਹਿੰਦੁਸਤਾਨੀ ਇਸ ਕਰਕੇ ਕਹਿ ਰਿਹਾ ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀਆਂ ਨੇ ਉੱਥੇ ਇਹ ਗੋਲੀਆਂ ਚਲਾਈਆਂ, ਉਹਨਾਂ ਨੇ ਹਰੇਕ ਬੰਦੇ ਨੂੰ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ ਕਿ ਤੂੰ ਹਿੰਦੁਸਤਾਨੀ ਹੈ। ਤੇ ਅਸੀਂ ਵੀ ਹੁਣ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸੱਚੇ ਹਿੰਦੁਸਤਾਨੀ ਹਾਂ। ਜੇ ਤੁਸੀਂ ਪਹਿਲਗਾਮ ਦੇ ਵਿੱਚ ਪੁੱਛ-ਪੁੱਛ ਕੇ ਗੋਲੀਆਂ ਚਲਾ ਰਹੇ ਹੋ, ਤੇ ਅਸੀਂ ਅੱਜ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਇਹ ਆਵਾਜ਼ ਉਠਾਉਣਾ ਚਾਹੁੰਦੇ ਹਾਂ ਕਿ ਅਸੀਂ ਹਰ ਕੋਈ ਇੱਥੇ ਕੋਈ ਧਰਮਾਂ ਵਿੱਚ ਨਹੀਂ ਵੰਡੇ ਹੋਏ, ਅਸੀਂ ਸੱਚੇ ਹਿੰਦੁਸਤਾਨੀ ਹਾਂ। ਅੱਜ ਤੋਂ ਬਾਅਦ ਤੁਹਾਨੂੰ ਅਸੀਂ ਸੱਚੇ ਹਿੰਦੁਸਤਾਨੀ ਬਣ ਕੇ ਵੀ ਦਿਖਾਵਾਂਗੇ। ਗੱਲ ਕਰਦੇ ਹਾਂ ਅੱਜ ਜੋ ਪਹਿਲਗਾਮ ਦੇ ਵਿੱਚ ਇਹ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਉਸ ਦਾ ਦੁੱਖ ਤਾਂ ਸਾਰਿਆਂ ਨੂੰ ਹੈ, ਪਰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਕਿ ਅੱਜ ਪਾਕਿਸਤਾਨ ਨੇ ਇਹ ਕੰਮ ਕੀਤਾ, ਦੋਸਤੋ, ਅਸੀਂ ਪਾਕਿਸਤਾਨ ਨੂੰ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪਾਕਿਸਤਾਨੀਆਂ ਨੇ ਸਾਡੇ ਦੇਸ਼ ਦਾ ਤਿਰੰਗਾ ਲੈ ਕੇ ਯੂਕਰੇਨ ਦੇ ਵਿੱਚ ਜਦੋਂ ਯੁੱਧ ਹੋਇਆ ਸੀ, ਤੇ ਉਹ ਤਿਰੰਗੇ ਦੀ ਬਦੌਲਤ ਉਹਨਾਂ ਦੇ ਸਟੂਡੈਂਟਾਂ ਦੀ ਜਾਨ ਬਚੀ। ਅੱਜ ਉਹ ਪਾਕਿਸਤਾਨੀ ਭੁੱਲ ਗਏ ਕਿ ਵੀ ਇੱਕ ਤਿਰੰਗੇ ਨੇ ਉਹਨਾਂ ਦੇ ਬੱਚਿਆਂ ਦੀ ਵੀ ਜਾਨ ਬਚਾਈ ਸੀ। ਅੱਜ ਉਹ ਹਿੰਦੁਸਤਾਨ ਨੂੰ ਭੁੱਲ ਗਏ ਕਿ ਵੀ ਜਿਨ੍ਹਾਂ ਦੀ ਬਦੌਲਤ ਉਹਨਾਂ ਦੇ ਬੱਚੇ ਅੱਜ ਉਹਨਾਂ ਦੇ ਘਰਾਂ ਦੇ ਵਿੱਚ ਸੁਰੱਖਿਅਤ ਬੈਠੇ ਨੇ, ਤੇ ਉਹਨਾਂ ਨੇ ਸਾਡੇ ਦੇਸ਼ ਦੇ ਨੌਜਵਾਨਾਂ ਉੱਤੇ ਗੋਲੀਆਂ ਚਲਾਈਆਂ। ਬੜੀ ਦੁੱਖ ਲੱਗਦਾ ਜਦੋਂ ਦਾ ਇਹ ਵਾਕਿਆ ਹੋਇਆ ਹੈ। ਘਰਾਂ ਦੇ ਵਿੱਚੋਂ ਜਿਨ੍ਹਾਂ ਦੇ ਜਵਾਨ ਪੁੱਤ ਚਲੇ ਗਏ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹਾਲ ਹੋ ਰਿਹਾ ਉਹਨਾਂ ਦਾ। ਕਹਿੰਦੇ ਆ ਉੱਥੇ ਸਾਡੇ ਦੇਸ਼ ਦਾ ਜਿਹੜਾ ਜਵਾਨ ਸੀ, ਉਹਨਾਂ ਦੀ ਮਿਸਿਜ਼ ਪਲਵੀ, ਉਹਨਾਂ ਨੇ ਜਦੋਂ ਕਿਹਾ ਕਿ ਵੀ ਮੇਰੇ ਪਤੀ ਨੂੰ ਤੁਸੀਂ ਗੋਲੀਆਂ ਮਾਰਤੀਆਂ ਤੇ ਹੁਣ ਤੁਸੀਂ ਮੈਨੂੰ ਵੀ ਮਾਰ ਦਿਓ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਵੀ ਤੁਸੀਂ ਮੋਦੀ ਜੀ ਨੂੰ ਜਾ ਕੇ ਦੱਸਣਾ ਆ, ਤੁਸੀਂ ਮੋਦੀ ਜੀ ਨੂੰ ਜਾ ਕੇ ਦੱਸਣਾ ਹੈ ਕਿ ਅਸੀਂ ਹਿੰਦੁਸਤਾਨ ਦੇ ਬੰਦਿਆਂ ਉੱਤੇ ਕਿੱਦਾਂ ਗੋਲੀਆਂ ਚਲਾਉਂਦੇ ਹਾਂ। ਦੋਸਤੋ, ਅਸੀਂ ਅੱਜ ਆਪਣੇ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਇਹ ਬੇਨਤੀ ਕਰਦੇ ਹਾਂ, ਕਸ਼ਮੀਰ ਤਾਂ ਸਾਡਾ ਪਹਿਲਾਂ ਸੀਗਾ, ਕਸ਼ਮੀਰ ਤਾਂ ਸ਼ੁਰੂ ਤੋਂ ਸਾਡਾ ਸੀ, ਅੱਜ ਵੀ ਹੈ ਤੇ ਅੱਗੇ ਵੀ ਰਹੂਗਾ। ਪਰ ਅਸੀਂ ਹੁਣ ਮੋਦੀ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਸ਼ਮੀਰ ਦੇ ਨਾਲ ਪੂਰਾ ਪਾਕਿਸਤਾਨ ਚਾਹੀਦਾ। ਅਸੀਂ ਹੁਣ ਪੂਰਾ ਪਾਕਿਸਤਾਨ ਲੈਣਾ ਚਾਹੁੰਦੇ ਹਾਂ। ਇਹ ਸਾਡੇ ਹਿੰਦੁਸਤਾਨ ਦੀ ਆਵਾਜ਼ ਆ। ਅੱਜ ਤੋਂ ਪਹਿਲਾਂ ਵੀ ਪਾਕਿਸਤਾਨੀਆਂ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਲਾਹੌਰ ਤੱਕ ਕਬਜ਼ਾ ਕਰ ਲਿਆ ਸੀ, ਲਾਹੌਰ ਤੱਕ ਸਾਡੇ ਝੰਡਾ ਲਹਿਰਾ ਹੋ ਚੁੱਕਾ ਸੀ, ਪਰ ਲਾਹੌਰ ਦੇ ਵਿੱਚ ਵੀ ਜਦੋਂ ਅਸੀਂ ਝੰਡਾ ਲਹਿਰਾਉਣ ਤੋਂ ਬਾਅਦ ਸਾਡੇ ਮੰਤਰੀਆਂ ਨੇ ਕਹਿ ਦਿੱਤਾ ਵੀ ਲਾਹੌਰ ਇਹਨਾਂ ਨੂੰ ਵਾਪਸ ਕਰ ਦਿਓ। ਉਹ ਅਸੀਂ ਤਾਂ ਤੁਹਾਨੂੰ ਲਾਹੌਰ ਵੀ ਦਾਨ ਵਿੱਚ ਦਿੱਤਾ, ਤੁਸੀਂ ਕਸ਼ਮੀਰ ਮੰਗਦੇ ਹੋ। ਹੁਣ ਅਸੀਂ ਕਸ਼ਮੀਰ ਦੇ ਨਾਲ ਨਾਲ ਅਸੀਂ ਪੂਰਾ ਪਾਕਿਸਤਾਨ ਲੈਣਾ ਹੈ ਮੋਦੀ ਜੀ। ਹੁਣ ਇਹ ਸਿਰਫ ਤੁਹਾਡਾ ਆਸ਼ੀਰਵਾਦ ਚਾਹੀਦਾ ਆ, ਤੁਸੀਂ ਪਾਕਿਸਤਾਨ ਸਾਨੂੰ ਹੁਣ ਤੁਸੀਂ ਦਿਵਾਉਣਾ ਆ। ਜੇ ਅਦਰਵਾਈਜ਼ ਇਹ ਮੁਸਲਮਾਨ ਸਿਰਫ ਔਰ ਸਿਰਫ ਪੰਜਾਬ 'ਚ ਭੇਜਤੇ ਜਾਣ ਤੇ ਪੰਜਾਬ ਨੂੰ ਕਸ਼ਮੀਰ ਦੇ ਵਿੱਚ ਭੇਜਤੇ ਜਾਣ, ਗਰੰਟੀ ਕਹਿੰਦੇ ਆ ਜੀ, ਗਰੰਟੀ, ਜੇ ਅੱਤਵਾਦੀਆਂ ਦੇ ਨਾਲ ਨਾਲ ਉਹਨਾਂ ਦੀਆਂ ਜੜ੍ਹਾਂ ਨਾ ਖਤਮ ਕਰ ਦੇਣ ਪੰਜਾਬ ਦੇ ਬੰਦੇ ਉੱਥੇ ਜਾ ਕੇ, ਤਾਂ ਫੇਰ ਕਹਿਣਾ। ਮੋਦੀ ਜੀ, ਅੱਜ ਦੀ ਡੇਟ ਦੇ ਵਿੱਚ ਪੰਜਾਬ ਪੂਰਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਖੜਾ ਹੈ। ਤੁਸੀਂ ਇੱਕ ਵਾਰ ਆਵਾਜ਼ ਦੇ ਕੇ ਦੇਖੋ, ਜੇ ਇੱਟ ਨਾਲ ਇੱਟ ਨਾ ਵਜਾ ਦਈਏ। ਅੱਜ ਅਸੀਂ ਚਾਹੁੰਦੇ ਹਾਂ ਕਿ ਮੋਦੀ ਜੀ, ਤੁਸੀਂ ਸਾਡੀ ਬਾਂਹ ਫੜੋ, ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਤੇ ਸਰ, ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਮੁਸਲਮ ਭਾਈਚਾਰਾ ਜੀ ਜਿਹੜਾ ਆ ਬੰਦ ਕਰਨ ਦੇ ਵਿੱਚ ਸਮਰਥਨ ਚ ਆਇਆ, ਪਰ ਉਹ ਨਜਾਇਜ਼ ਤੌਰ ਤੇ ਜਿਹੜੇ ਇਹ ਇੱਥੋਂ ਕੱਢੇ ਜਾਣਗੇ ਮੁਸਲਮਾਨ ਲੋਕ?
ਸਰ ਦੇਖੋ, ਇਸ ਤੋਂ ਪਹਿਲਾਂ ਵੀ ਇਹਨਾਂ ਸਾਡੀ ਦੇਸ਼ਤਾ ਨੂੰ ਖੰਡਿਤ ਕਰਨ ਦੇ ਲਈ ਕਾਫੀ ਬੰਦਿਆਂ ਨੇ ਉਪਰਾਲੇ ਕੀਤੇ ਆ। ਸਾਡੇ ਦੇਸ਼ ਨੂੰ ਉਹਨਾਂ ਨੇ ਸੋਚਿਆ ਵੀ ਏਕਤਾ ਨੂੰ ਭੰਗ ਕੀਤਾ ਜਾਵੇ। ਸਾਡਾ ਕਿਸੇ ਵੀ ਧਰਮ ਦੇ ਨਾਲ ਕੋਈ ਝਗੜਾ ਨਹੀਂ ਹੈ। ਪਹਿਲੀ ਗੱਲ ਤਾਂ ਸਾਡੇ ਕਿਸੇ ਦੇਸ਼ ਨਾਲ ਝਗੜਾ ਨਹੀਂ, ਕਿਸੇ ਮਜ਼ਹਬ ਨਾਲ ਝਗੜਾ ਨਹੀਂ, ਕਿਸੇ ਧਰਮ ਦੇ ਨਾਲ ਕੋਈ ਝਗੜਾ ਨਹੀਂ। ਇਹ ਜਿਹੜੇ ਕੁਛ ਸ਼ਰਾਰਤੀ ਅਨਸਰ ਹੈ, ਇਹੀ ਬੰਦੇ ਜਿਹੜੇ ਹੈਗੇ ਆ, ਉਹ ਸਾਡੇ ਦੇਸ਼ ਦੀ ਅਖੰਡਤਾ ਨੂੰ ਭੰਗ ਕਰ ਰਹੇ ਨੇ। ਬਾਕੀ ਅਸੀਂ ਇੱਕ ਹੋਰ ਵੀ ਮੈਂ ਗੱਲ ਕਰ ਦੇਣਾ ਚਾਹੁੰਦਾ। ਦੇਖੋ, ਕਸ਼ਮੀਰ ਦੇ ਵਿੱਚ ਜਾਂ ਹੋਰ ਹਿਮਾਚਲ ਸਟੇਟਾਂ ਦੇ ਵਿੱਚ ਕਿਸੇ ਬੰਦੇ ਨੂੰ ਵੀ ਨਾ ਤਾਂ ਜਗ੍ਹਾ ਲੈਣ ਦੀ ਉੱਥੇ ਦਿੱਤੀ ਜਾਂਦੀ ਪਰਮਿਸ਼ਨ ਤੇ ਨਾ ਹੀ ਉੱਥੇ ਕੋਈ ਕੰਮਕਾਰ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਪਰ ਸਾਡੇ ਹਿੰਦੁਸਤਾਨ ਦੇ ਬਾਕੀ ਜਿਹੜੇ ਸਟੇਟਾਂ ਹੈਗੀਆਂ, ਉੱਥੇ ਤੁਸੀਂ ਦੇਖ ਸਕਦੇ ਹੋ, ਉੱਥੇ ਮੁਸਲਮਾਨ ਵੀ ਹੈਗਾ ਹੈ, ਹਿੰਦੂ ਵੀ ਹੈਗਾ ਆ, ਅਦਰਵਾਈਜ਼ ਅਲੱਗ ਅਲੱਗ ਕਾਸਟਾਂ ਦੇ ਉੱਥੇ ਬੰਦੇ ਹੈਗੇ ਨੇ, ਜਿਹੜੇ ਹਰੇਕ ਜਗ੍ਹਾ 'ਤੇ ਆ ਕੇ ਆਪਣਾ ਕਾਰੋਬਾਰ ਕਰਦੇ ਨੇ, ਆਪਣਾ ਘਰ ਬਾਰ ਵਸਾਉਂਦੇ ਨੇ ਤੇ ਆਪਣੇ ਬੱਚਿਆਂ ਦਾ ਜਿਹੜਾ ਉਹ ਪਾਲਣ ਪੋਸ਼ਣ ਕਰਦੇ ਨੇ। ਪਰ ਪੰਜਾਬ ਦੇ ਵਿੱਚ ਇੱਦਾਂ ਦਾ ਕੋਈ ਮਾਹੌਲ ਨਹੀਂ ਸੀਗਾ। ਲੇਕਿਨ ਜੇ ਇੱਦਾਂ ਦੀ ਗੱਲਬਾਤ ਕਰਦੇ ਪਏ ਨੇ ਬਾਕੀ ਬੰਦੇ ਵੀ, ਜੇ ਉਹ ਸਾਡੇ ਪੰਜਾਬ ਦੇ ਬੰਦਿਆਂ ਨੂੰ ਜਾਂ ਹੋਰਾਂ ਸਟੇਟਾਂ ਦੇ ਬੰਦਿਆਂ ਨੂੰ ਉਹ ਉੱਥੇ ਜਗ੍ਹਾ ਲੈਣ ਤੋਂ ਜਾਂ ਹੋਰ ਕੰਮ ਕਾਰ ਕਰਨ ਤੋਂ ਮਨਾਹੀ ਕਰ ਰਹੇ ਨੇ, ਤੇ ਅਸੀਂ ਵੀ ਕਿਸੇ ਹੱਦ ਤੱਕ ਆ ਕੇ ਇਹ ਵੀ ਸੋਚਣ 'ਤੇ ਅਸੀਂ ਮਜਬੂਰ ਹੋਵਾਂਗੇ ਕਿ ਵੀ ਜਿਹੜੀਆਂ ਸਟੇਟਾਂ ਦੇ ਬੰਦੇ ਹੈਗੇ, ਉਹ ਆਪਣੀ ਆਪਣੀ ਸਟੇਟ ਦੇ ਵਿੱਚ ਜਾ ਕੇ ਆਪਣੇ ਜੋ ਵੀ ਕੰਮ ਕਾਰ ਕਰ ਸਕਣ ਤੇ ਉਹ ਆਪਣੀ ਸਟੇਟ ਦਾ ਵਿੱਚ ਜਾ ਕੇ ਕੰਮ ਕਰਨ, ਕਿਉਂਕਿ ਜ਼ਿਆਦਾਤਰ ਤਾਂ ਜਿੰਨੇ ਵੀ ਟੂਰਿਸਟ ਦੇ ਅਕੋਰਡਿੰਗ ਹੀ ਜਿਹੜੇ ਪੰਜਾਬ, ਹਿਮਾਚਲ ਦੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦਾ ਰੋਜ਼ਗਾਰ ਚੱਲਦਾ ਆ ਟੂਰਿਸਟ ਦੇ ਅਕੋਰਡਿੰਗ। ਤੇ ਅੱਜ ਇਹ ਜਿਹੜੀਆਂ ਘਟਨਾ ਹੋਈ ਹੈ, ਇਹ ਟੂਰਿਸਟਾਂ ਦੇ ਉੱਤੇ ਹੋਈ ਹੈ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚਿਆਂ 'ਤੇ ਹੋਈ ਹੈ। ਤੇ ਮੈਂ ਕਹਾਂਗਾ ਵੀ ਅੱਗੇ ਜਿਹੜਾ ਬਾਬਾ ਜੀ ਦਾ ਆ ਰਿਹਾ ਹੈ, ਅਮਰਨਾਥ ਜੀ ਬਾਬਾ ਜੀ ਦਾ ਯਾਤਰਾ ਆ ਰਹੀ ਹੈ, ਉਹਦੇ ਵਿੱਚ ਵੀ ਬੜੀ ਇਹ ਮਤਲਬ ਦੇਖਣ ਯੋਗ ਹੈਗੀ ਹੈ ਗੱਲਬਾਤ ਕਿ ਵੀ ਅੱਗੇ ਵੀ ਵਿਚਾਰ ਕਰਨ ਦੀ ਹੈਗੀ ਹੈ ਕਿ ਵੀ ਵਿਚਾਰ ਕੀਤਾ ਜਾਵੇ, ਕਿਉਂ ਜਾਂ ਬਾਬਾ ਜੀ ਹੁਣਾਂ ਦਾ ਜਿਹੜਾ ਉੱਥੇ ਪ੍ਰੋਗਰਾਮ ਚੱਲਣਾ ਆਪਣੇ ਅਮਰਨਾਥ ਜੀ ਦਾ, ਉਹਦੇ ਵਿੱਚ ਵੀ ਕਾਫੀ ਸਾਨੂੰ ਸਾਵਧਾਨੀ ਹੁਣ ਵਰਤਣੀ ਪਏਗੀ, ਕਿਉਂਕਿ ਇਹ ਜਿਹੜੇ ਮੁਸਲਮਾਨ ਹੈਗੇ ਆ, ਇਹ ਸਾਡੇ ਧਰਮਾਂ ਨੂੰ ਤੁਹਾਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ ਇਹ ਦੇਖਦੇ ਨੇ। ਪਰ ਅਸੀਂ ਜਿਹੜੇ ਆਪਣੇ ਹੁਣ ਪਿੱਛੇ ਜਿਹੇ ਈਦ ਦਾ ਹੋ ਕੇ ਹਟਿਆ ਪ੍ਰੋਗਰਾਮ, ਉਦੋਂ ਮੋਦੀ ਜੀ ਨੇ ਬੜੀਆਂ ਚੀਜ਼ਾਂ ਨੂੰ ਸਸਤਾ ਕੀਤਾ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਬੜੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਡੇ ਮਤਲਬ ਹਰੇਕ ਧਰਮ ਦੇ ਹਰੇਕ ਬੰਦੇ ਨਾਲ ਬੜਾ ਕੋਆਪਰੇਟ ਕਰਦੇ ਨੇ, ਪਰ ਇਹਨਾਂ ਦਾ ਜਿਹੜਾ ਇਹ ਸੋਚਣੀ ਹੈ ਇਹਨਾਂ ਦੀ ਕੁਛ ਗਲਤ ਬੰਦਿਆਂ ਦੀ ਹੈਗੀ ਆ, ਉਹ ਬੜੀ ਮਾੜੀ ਹੈ ਅਤੇ ਜਿਹਨਾਂ ਕਰਕੇ ਇਹ ਚੀਜ਼ਾਂ ਹੋਈਆਂ। ਧੰਨਵਾਦ।